ਸਰਦਾਰ ਸਰਕਾਰ ਸਾਨੂੰ ਮੱਕੀ ਦੇ ਬੀਜ ਦਿੰਦੀ ਸੀ, ਉਹ ਕਹਿੰਦੀ ਮੱਕੀ ਬੀਜੋ। ਮੱਕੀ ਅਸੀਂ ਬੀਜੀ, ਮੱਕੀ ਅੱਠ ਨੌ ਅੱਠ ਨੌ ਦਸ ਕਿੱਲੇ ਮੱਕੀ ਦੇ ਬੀਜੇ ਆ ਜੀ। ਖਰਚਾ ਬਹੁਤ ਹੋਇਆ, ਪੰਦਰਾਂ ਸੋਲਾਂ ਸੋਲਾਂ ਹਜ਼ਾਰ ਰੁਪਏ ਕਿੱਲੇ ਦਾ ਖਰਚਾ ਹੋਇਆ ਵਾ। ਮੱਕੀ ਸੋਕਾ ਪੈ ਗਿਆ, ਮੱਕੀ ਸਾਰੀ ਬੇ ਸੱਤਿਆਨਾਸ਼ ਹੋ ਗਿਆ ਜੀ। ਮੋਟਰ ਤਾਂ ਹੈਗੀ ਜੀ, ਮੋਟਰ ਦੇ ਵੱਟ ਵੀ ਬਹੁਤ ਡੂੰਘੇ ਚਲੇ ਗਏ ਜੀ, ਪਾਣੀ ਹੇਠ ਜਾ ਰਿਹਾ। ਵੀਹ ਵੀਹ ਪੱਚੀ ਹਜ਼ਾਰ ਰੁਪਏ ਅਸੀਂ ਮੋਟਰਾਂ ਲਾ ਚੁੱਕੇ ਪਾਈਪਾਂ ਪਤੇ, ਤਾਰਾਂ ਲਿਆਉਂਦੇ, ਪਾਈਪਾਂ ਪਾਉਂਦੇ, ਡੂੰਘੇ ਚਲੇ ਗਏ ਮੋਟਰਾਂ, ਪਾਣੀ ਕੱਢਣ ਦੇ ਹਟ ਗਈਆਂ। ਬਹੁਤ ਬੁਰੀ ਹਾਲਤ ਹੈ ਜੀ ਜ਼ਮੀਨ ਦੀ। ਮੰਗ ਤਾਂ ਹੁਣ ਸਰਕਾਰ ਨੂੰ ਆਪੇ ਜਾਣੇ ਵੀ ਜਿਹੜੇ ਕਿੱਲੇ ਸਾਨੂੰ ਸੋਕੇ ਦਾ ਮਾਰ ਮਾੜਾ ਮਾੜਾ ਦੇਣਾ ਚਾਹੀਦਾ ਜੀ ਉਹਨਾਂ ਨੂੰ। ਬਹੁਤ ਖਰਚਾ ਹੋਇਆ ਬਈ ਸਾਡੇ ਜ਼ਮੀਨਾਂ 'ਤੇ।
ਤੇ ਸਾਡੇ ਇਲਾਕੇ ਜੋ ਸੋਕੇ ਦੀ ਹਾਲਤ ਹੈ ਜੀ, ਬਹੁਤ ਦਰਦਨਾਕ ਹੋ ਰਹੀ ਹੈ ਜੀ। ਜੋ ਸਾਡਾ ਕੰਢੀ ਏਰੀਆ ਤਕਰੀਬਨ ਸੱਤ ਕਿਲੋਮੀਟਰ ਚੌੜਾ ਤੇ ਗੁਰਦਾਸਪੁਰ ਗੁਰਦਾਸਪੁਰ ਜ਼ਿਲ੍ਹੇ ਤੱਕ ਚਾਰ ਚਾਰ ਜ਼ਿਲ੍ਹੇ ਆਉਂਦੇ ਚ ਦੋ ਸੌ ਵੀਹ ਕਿਲੋਮੀਟਰ ਲੰਬਾ ਜੀ, ਇਹ ਸੱਤ ਕਿਲੋਮੀਟਰ ਚੌੜਾ ਜੀ। ਇਸ ਇਲਾਕੇ ਦੀ ਉਸ ਇਹ ਚਾਰ ਜ਼ਿਲ੍ਹਿਆਂ ਦੇ ਜੋ ਕੰਢੀ ਏਰੀਆ ਦੀ ਇੰਨੀ ਬੁਰੀ ਹਾਲਤ ਹੈ ਜੀ, ਮੌਨਸੂਨ ਨਾ ਹੋਣ ਕਰਕੇ ਜੋ ਚਰੀਆਂ ਦੇ ਵਿੱਚ, ਖਾਸ ਕਰਕੇ ਚਾਰੇ ਦੇ ਵਿੱਚ ਬਹੁਤ ਦਿੱਕਤ ਆ ਰਹੀ ਹੈ। ਸਾਨੂੰ ਜੀ ਫੁੱਲ ਨੁਕਸਾਨ, ਨੱਬੇ ਪਰਸੈਂਟ ਤਕਰੀਬਨ ਨੁਕਸਾਨ ਝੱਲਣਾ ਪੈ ਰਿਹਾ ਜੀ। ਚਾਰ ਏਕੜ ਬੀਜਿਆ ਜੀ ਚਾਰਾ ਅਸੀਂ।
ਅਗਲੀ ਫਸਲ ਦਾ ਇਸ ਤਰ੍ਹਾਂ ਹੈ ਬਈ ਵਾਟਰ ਲੈਵਲ ਬਹੁਤ ਡਾਊਨ ਜਾ ਰਿਹਾ। ਹਰੇਕ ਮੋਟਰ ਵਾਲੇ ਨੇ ਦੋ ਦੋ ਤਿੰਨ ਤਿੰਨ ਟੋਟੇ ਪਵਾਏ ਪਾਈਪਾਂ ਦੇ, ਅਤੇ ਪਾਣੀ ਦੀ ਵਜ੍ਹਾ ਕਰਕੇ ਕਣ ਕਣਕ ਵਾਸਤੇ ਵੀ ਬਹੁਤ ਮੁਸ਼ਕਿਲ ਹੋ ਜਾਣਾ। ਕਣਕ ਦਾ ਕਣਕ ਦਾ ਪਾਣੀ ਨਹੀਂ ਪੂਰਾ ਹੋਣਾ ਕਿ ਕਣਕ ਦੀ ਰੌਣੀ ਕਰਨੀ ਪੈਣੀ ਹੈ ਅਤੇ ਪੰਜ ਸੱਤ ਪਾਣੀ ਤਾਂ ਆਉਂਦਾ ਹੀ ਹੈ ਕਣਕ ਨੂੰ, ਅਤੇ ਮੱਕੀ ਦਾ ਤਾਂ ਜ਼ਿਆਦਾ ਹੀ ਨੁਕਸਾਨ ਹੋ ਗਿਆ।